ਬੁਲਾ ਮੜਾ ਜਾਉਂ ਹਾਂ।
ਠੀਕ ਹੈ ਨਾ? ਤੂੰ ਸਵੇਰ ਦਾ ਮੇਰੇ ਪਿੱਛੇ ਘੁੰਮ ਰਿਹਾ।
ਸਵੇਰੇ ਮੈਂ ਭੋਗ ਚ ਗਿਆ।
ਹੁਣ ਵੀ ਤੂੰ ਇੰਨੀ ਦੇਰ ਦਾ ਖੜਿਆ ਸੀ ਤਾਂ ਮੈਂ ਹਾਰ ਕੇ ਤੇਰੇ ਨਾਲ ਗੱਲ ਕੀਤੀ ਹੈ।
2 ਵਜੇ ਮੈਂ ਭੋਗ ਤੋਂ ਆ ਰਿਹਾ, ਚੱਲ ਤੈਨੂੰ 2 ਵਜੇ ਗੱਲ ਗੁੱਲ ਕੋਈ ਨਹੀਂ, ਮੈਂ ਤੇਰਾ ਉਹੀ ਨਹੀਂ ਮੜਾ ਇੱਥੇ ਚੱਲੋਗੇ,
ਤਾਂ ਮੈਂ ਤੇਰੇ ਨਾਲ ਗੱਲ ਕੀਤੀ ਹੈ।
ਕਿੱਥੇ ਆਣਾ, ਕਿੱਥੇ ਆਣਾ?
ਉਹ ਕੈਬਿਨ ਕੋਲ ਬੰਦਾ ਇਹਦਾ ਬੰਦਾ ਕੈਬਿਨ ਕੋਲ ਹੋਏਗਾ।
ਮੈਂ 2 ਮਿੰਟ ਚਾय ਬਣਾ ਆ। ਭੱਜ ਜਾਣਾ, ਇਹਨੂੰ ਛੱਡੀ ਨਾ।
ਕੀ ਚੱਕਰ ਕੀ ਆ?
ਇਹਨਾਂ ਦੇ ਖੜ ਉਰੇ।
ਇਹ ਛੱਡ ਪਹਿਲਾਂ।
ਸਾਡੇ ਤੋਂ ਬਾਅਦ ਤਾਂ ਤੂੰ ਹੀ ਕਰਦੀ ਐ।
ਇਹ ਛੱਡ, ਅਸੀਂ ਕੰਮ ਕਰਦੇ ਹਾਂ, ਠੀਕ ਹੈ?
ਉਰੇ ਖੜ।
ਅਸੀਂ ਤੇਰੇ ਵਾਂਗੂ
ਪਤਾ ਤੂੰ ਕਿਹੜਾ ਕੰਮ ਕਰਦੀ ਐ।
ਹਾਂ।
ਠੀਕ ਹੈ, ਉਰੇ ਖੜ।
ਹਟ ਜਾ, ਮੇਰਾ
ਖੜ ਉਰੇ, ਤੂੰ ਵੀ ਨਾਲ ਹੀ। ਹੁਣ ਇਹ ਕਿਉਂ ਭੱਜ ਰਹੀ ਐ? ਇਹਨੂੰ ਵੀ ਫੜੋ, ਉਹ ਤਾਂ ਭੱਜ ਰਹੀ ਐ ਹੁਣ।
ਆ ਲੋ ਜੀ, ਆ ਲੋ, ਆ ਲੋ, ਦੇਖੋ ਦੇਖੋ, ਏ ਕੁੜੀਏ।
ਚੜਾਏ ਨੇ।
ਇੱਕ ਮਿੰਟ ਭਾਈ ਦੀ ਉੱਥੇ ਖੜ, ਉੱਥੇ ਖੜ, ਖੜ ਜਾ, ਉੱਥੇ ਉੱਥੇ ਖੜ ਜਾ, ਭੱਜਣਾ ਨਹੀਂਗਾ, ਖੜ ਜਾ। ਗੱਲ ਸੁਣ, ਗੱਲ ਸੁਣ ਇੱਧਰ। ਭੱਜਣਾ ਨਹੀਂ ਓਏ, ਗਾਲ ਨਹੀਂ ਕਰਨੀ, ਗਾਲ ਨਹੀਂ ਕਰਨੀ। ਇੱਕ ਮਿੰਟ, ਗੱਲ ਤਾਂ ਇੱਕ ਮਿੰਟ, ਇੱਕ ਮਿੰਟ ਕੁੜੀਏ।
ਮੇਰੇ ਉੱਤੇ ਐਵੇਂ ਚੜ ਰਹੀ ਹੈ।
ਇੱਕ ਮਿੰਟ ਖੜ ਜਾ, ਕੋਈ ਨਹੀਂ ਚੜ ਰਿਹਾ। ਤੂੰ ਮੇਰੀ ਗੱਲ ਦੱਸ, ਇਹ ਤੇਰੇ ਨਾਲ ਆ ਇਹ?
ਨਹੀਂ, ਮੈਂ ਇਹਨਾਂ ਦੇ
ਕੀ ਕਰਦੀ ਹੈ?
ਐਵੇਂ ਹੀ ਕਰਦੀ ਐ।
ਕੀ ਕਰਦੀ ਹੈ ਭਲਾ?
ਇਹੀ ਜਿਵੇਂ ਕੰਮ ਕੁਮ ਕਰਦੇ ਆ।
ਗਲਤ ਕੰਮ ਕਰਦੀ ਹੈ? ਚੋਰੀਆਂ ਚੋਰੀਆਂ ਵੀ ਕੰਮ ਕਰਦੇ ਹੋ ਤੁਸੀਂ?
ਚੋਰੀ ਚਾਰੀ ਨਹੀਂ ਕਰਦੇ ਭਾਜੀ।
ਹੋਰ ਕੀ ਕਰਦੇ ਹੋ? ਕਿੱਥੇ ਰਹਿੰਦੇ ਹੋ?
ਆਪਣਾ ਕੰਮ ਕਰਦੇ ਹਾਂ, ਠੀਕ ਹੈ? ਇਹਦੇ ਵਾਂਗੂ ਕੰਮ ਨਹੀਂ ਕਰਦੇ, ਪਿੱਛੋਂ ਬੰਦਾ ਬੁਲਾ ਲੈਂਦੀ ਹੈ।
ਕੰਮ ਕਰਦੀ ਆ?
ਠੀਕ ਹੈ।
ਕੀ ਕੰਮ ਕਰਦੇ ਹੋ ਤੁਸੀਂ? ਰਕੇਸ਼।
ਹੈਗਾ ਕੋਈ ਕੰਮ?
ਆਹ ਦੇਖ ਲਓ ਭਾਜੀ, ਇਹ ਚੋ ਆਹ ਬੰਦੇ ਦਾ ਨਾ, ਮਿੱਤਲ ਸਾਹਿਬ, ਆਹ ਬੰਦੇ ਦਾ ਨਾ ਇਹ ਲੈ ਕੇ ਗਈ ਆ ਆਪਣਾ ਲੈ ਲਾ।
ਸਕੂਟਰੀ।
ਇਹਨੇ ਮੰਨਿਆ ਸਕੂਟਰੀ ਲੈ ਗਿਆ ਇਹਦਾ ਘਰ ਵਾਲਾ। ਇਹ ਕੋਈ ਗਲਤ ਕੰਮ ਕਰਦੀ ਆ, ਠੀਕ ਆ। ਮੈਂ ਲਾਈਵ ਵੀ ਕੀਤੀ ਆ, ਪਹਿਲਾਂ ਵੀ ਕੀਤੀ ਆ ਲਾਈਵ। ਇਹਦੀ ਸਕੂਟਰੀ ਦਾ ਦਬਾਓ ਫਿਰ ਇਹਦੀ, ਜਾਂ ਪੁਲਿਸ ਵਿੱਚ ਚੁਕਵਾਈਏ ਤੁਹਾਨੂੰ। ਇਹਦੀ ਸਕੂਟਰੀ ਦਬਾਓ, ਘਰ ਵਾਲਾ ਬੁਲਾਓ ਆਪਦਾ।
ਉਹਨੂੰ ਤੇ ਲਵੇ ਨੰਬਰ ਤਾਂ ਹੈ ਨਹੀਂ ਆਏਗਾ।
ਨੰਬਰ ਨਹੀਂ ਹੈਗਾ, ਟਿਕਾਣਾ ਨਹੀਂ ਹੈਗਾ। ਤੇਰਾ ਘਰ ਵਾਲਾ, ਤੈਨੂੰ ਨਹੀਂ ਪਤਾ ਉਹਦਾ ਨੰਬਰ ਨਹੀਂ ਹੈਗਾ?
ਕਰਨਾ ਨੂੰ ਨੰਗਿਆ ਸੀਗਾ ਉਹ ਬੱਸ ਚੜ੍ਹ।
ਉਹ ਯਾਰ, ਰੱਸੀ ਲਿਆ ਬੰਨ।
ਮਿੱਤਲ ਸਾਹਿਬ, ਮਾੜਾ ਮਾਰੋ ਫੋਨ, ਮਾਰੋ ਮਾਰੋ, ਮੇਰਾ ਚੱਕਿਆ ਨਹੀਂ ਫੋਨ। ਖੜ ਜਾ, ਖੜ ਜਾ, ਫੋਨ ਮਾਰੋ। ਓਏ, ਰੌਲਾ ਨਹੀਂ ਪਾਣਾ। ਇਹ ਕੁੜੀਏ, ਜਾਣਾ ਨਹੀਂ।
ਨਾ ਮੈਂ ਇਹ ਕੰਮ ਤੇ ਹੈਗੀ ਆ, ਨਾ ਮੈਂ ਕਰਦੀ ਆ ਇਹ ਕੰਮ।
ਤੇਰਾ ਤਾਂ ਨਾਮ ਹੀ ਨਹੀਂ ਪਤਾ ਮੈਨੂੰ ਕੀ ਆ ਤੇਰਾ।
ਸਭ ਨੂੰ ਪਤਾ ਤੂੰ ਕੀ ਕਰਦੀ ਹੈ, ਠੀਕ ਹੈ? ਸਾਡੇ ਤੋਂ ਬਾਅਦ ਤਾਂ ਤੂੰ ਹੀ ਬਦਨਾਮ ਹੋਈ ਪਈ ਹੈ।
ਤਾਂ ਬੋਲੂਗੀ।
ਠੀਕ ਹੈ ਨਾ?
ਉਹਨੂੰ ਜਵਾਬ ਦੇ, ਜਵਾਬ ਦੇ।
ਉਧਰ ਜਾ ਕੇ ਨਾ ਪੁਲ ਦੇ ਨੀਚੇ ਜਿਹਨੂੰ ਮਰਜ਼ੀ ਪੁੱਛ ਲੈ, ਸਾਰੇ ਦੱਸ ਦੇਣਗੇ ਤੇਰੇ ਬਾਰੇ ਔਰ ਮੇਰੇ ਬਾਰੇ।
ਤੇਰੇ ਵਾਂਗੂ ਖੋਤਾ
ਧੰਦਾ ਨਹੀਂ ਕਰਦੀ ਤੂੰ। ਜਾ ਕੇ ਤੂੰ ਫੋਨ ਹੀ ਖੋਂਦੀ ਹੈ ਸਭ ਦੇ।
ਖੋਤਾ ਨਹੀਂ ਕਰਾਂਦੇ।
ਅੱਛਾ।
ਉਹ ਬੰਦਾ ਕਿੰਨੀ ਵਾਰ ਇਹ ਬੰਦਾ ਕਿੰਨੀ ਵਾਰ ਗਿਆ?
ਹੁਣ ਹੀ ਲੈ ਕੇ ਜਾਵਾਂ। ਉਹ ਬੰਦਾ ਗਿਆ, ਉਹ ਆ ਗਈ ਨਾ ਗੱਲ। ਇਹ ਬੰਦਾ ਵੀ ਗਿਆ ਹੋਇਆ। ਇਹ ਕੋਈ ਸੱਚਾ ਨਹੀਂ ਹੈਗਾ ਜਿਹੜਾ ਇਹ ਸੱਚਾ ਬਣ ਰਿਹਾ ਆਪਣੇ ਆਪ ਨੂੰ।
ਕੀਤੀ ਹੋਵੇ ਅਸੀਂ, ਠੀਕ ਹੈ? ਅਸੀਂ
ਇਹ ਜਾਂਦਾ ਨਾ ਹਰ ਇੱਕ ਕਿਸੇ ਨਾਲ ਉਰੇ ਸੱਚਾ ਬਣ ਰਿਹਾ, ਕਹਿੰਦੇ ਮੈਂ ਨਹੀਂ ਕਿਸੇ ਨਾਲ ਕੁਝ ਜਾਂਦਾ।
ਠੀਕ ਹੈ, ਪਰ ਮੈਂ ਕਹਤੀ ਹੂੰ
ਸੱਚਾ ਨਾ ਬਣ।
ਤੇਰੇ ਨਾਲ ਕਦ ਗਿਆ ਓਏ?
ਹਰ ਇੱਕ ਕਿਸੇ ਨਾਲ ਜਾਂਦਾ ਤੂੰ ਤਾਂ।
ਫੋਨ ਮਾਰੋ।
ਆ ਟੈਂਕੀ ਵਾਲੀ ਸਾਈਡ ਹੀ ਗਿਆ।
ਹੈਗਾ।
ਉਹ ਤਾਂ ਇਹਦੀ ਐਕਟਿਵਾ ਸੀ, ਆਪਾਂ
ਐਕਟਿਵਾ ਦੀ ਆ ਗਈ ਨਾ ਗੱਲ ਯਾਰ, ਉਹਨੇ ਝੂਠ ਬੋਲ ਰਿਹਾ।
ਕਿਹੜੀ ਐਕਟਿਵਾ? ਕਦ ਤੇਰੇ ਨਾਲ ਗਿਆ, ਕਦ ਗਿਆ?
ਫਿਰ ਉਹਨੂੰ ਆਈ ਪਤਾ ਤੇਰੇ ਕੋਲ ਐਕਟਿਵਾ ਹੈ।
ਹੋ ਰਿਹਾ ਕਾਕੇ, ਹੋ ਰਿਹਾ।
ਆਪਣੇ ਆਪ ਨੂੰ ਇੰਨਾ ਝੂਠਾ ਨਾ ਸਮਝ ਤੂੰ।
ਮਿੱਤਲ ਦਾ ਫੜੋ ਮਾੜਾ, ਗੱਲ ਕਰੋ।
ਸਕੂਟਰੀ ਤੇਰੀ ਲਈ ਹੈ ਇਹਨਾਂ ਨੇ?
ਹਾਂਜੀ।
ਇਹਦੀ ਸਕੂਟਰੀ ਦਬਾ ਦਿਓ, ਮੇਰੀ ਗੱਲ ਸੁਣੋ।
ਨਹੀਂ, ਇਹ ਲਾਏਗੀ ਆਪਣੇ ਬੰਦੇ ਸੀ ਸਕੂਟਰੀ, ਠੀਕ ਹੈ।
ਅੱਛਾ।
ਦਿਲ ਥਾਣੇ 'ਚ ਨਹੀਂ ਦਿੰਦੇ ਦੀ।
ਨਹੀਂ ਦਿੰਦੇ। ਤੁਸੀਂ ਮੇਰੀ ਗੱਲ ਸੁਣੋ, ਕਰੋ ਇਹ ਪ੍ਰਸ਼ਾਸਨ ਦਾ, ਪਰ ਇਹ ਗਲਤ ਕੰਮ ਨਾ ਕਰੋ। ਇਹ ਲੁੱਟਾਂ ਖੋਹ ਕਰਦੀ ਹੈ।
हाँ, अपने बंदे को बुला के करते हैं।
ਕਰਦੇ ਲੁੱਟਾਂ ਖੋਹਾ?
बंदा ही नहीं है, मैं तो अंकल से
ਤੇਰੇ ਨਾਲ ਕੌਣ ਆ? ਤੇਰੇ ਨਾਲ ਕੌਣ ਹੁੰਦਾ?
कोई नहीं है मेरा, मैं इकल्ली हूँ बस।
ਔਰ ਹੁਣੇ ਲੈ ਕੇ ਜਾਵਾਂ ਪੁਲ ਦੇ ਨੀਚੇ, ਸਾਰੇ ਦੱਸ ਦੇਣਗੇ ਕੌਣ ਲੁੱਟਾ ਖੋਆ ਕਰਦਾ ਔਰ ਕੌਣ ਨਹੀਂ ਕਰਦਾ। ਚੱਲ ਚੱਲ।
ਚੱਲ ਉੱਥੇ ਦਿਖਾਇਆ ਹੋਣਾ।
ਚਲੋ ਪੁਲ ਦੇ ਨੀਚੇ ਚੱਲੋ ਵੀਰ ਜੀ, ਹੁਣੇ ਦੱਸ ਦੇਣਗੇ ਸਾਰੇ।
ਆਇਆ ਹੋਣਾ ਨਹੀਂ ਉੱਥੇ ਬੰਦਾ
इसने ही करवाई है।
ਕਿੱਥੇ ਕਿੱਥੇ ਰਹਿੰਦੇ, ਕਿੱਥੇ ਰਹਿੰਦੇ?
ਤੇਰਾ ਬੰਦਾ ਉੱਥੇ ਆਇਆ ਹੋਣਾ ਨਹੀਂ?
ਇਹ ਇੱਥੇ ਰਾਤ ਨੂੰ ਇਹਦੀ ਬੰਦਾ ਇਹਦੇ ਕੋਲ ਆਊਗਾ ਰਾਤ ਨੂੰ।
ਆਇਆ ਹੋਣਾ ਨਹੀਂ ਉੱਥੇ?
ਠੀਕ ਹੈ ਸਰ, ਮੈਂ ਤੁਹਾਨੂੰ ਲੈ ਕੇ ਆਇਆ। ਇਹਦਾ ਇਹੀ ਕੰਮ ਹੈ। ਮੈਨੂੰ ਤਾਂ ਕਿਸੇ ਨੇ ਦੱਸਿਆ ਵੀ ਕਿਸੇ ਨੇ ਕੁੜੀ ਫੜ ਰੱਖੀ ਹੈ
ਸਕੂਟਰੀ ਜਾਂ ਮੋਬਾਈਲ ਹੈ,
ਮੋਬਾਈਲ ਹੀ ਬੰਦੇ ਫੜੇ ਹੋਏ।
ਉੱਥੇ ਪੁਲ ਦੇ ਥੱਲੇ ਵੀ ਕੋਈ ਕੁੜੀ ਫੜ ਰੱਖੀ ਹੈ।
ਪਰੋਠਾ ਮਾਰਕੀਟ ਦੇ ਨਾਲ, ਗੋਲ ਮਾਰਕੀਟ।
ਆਪਾਂ ਇਹ ਕੰਮ ਨਹੀਂ ਕਰਦੇ, ਠੀਕ ਹੈ।
ਹਾਂ, ਕਰਤਾ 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 ਕਰਤਾ, ਹਾਂ।
ਕਰ ਦੋ, ਤੁਸੀਂ ਵੀ ਕਰ ਦੋ।
ਤੁਸੀਂ ਉਹਦੀ ਸਕੂਟਰੀ ਦਵਾ ਦਿਓ। ਹਾਂ, ਕਰਤਾ ਫੋਨ ਤਾਂ, ਸਕੂਟਰੀ ਦਵਾ ਦਿਓ ਉਹਦੀ, ਠੀਕ ਹੈ।
ਜਿਹੜਾ
ਪਰ ਇਹ ਗਲਤ ਕੰਮ ਛੱਡ ਦਿਓ ਜਿਹੜਾ ਤੁਸੀਂ ਇਹ ਕਰ ਰਹੇ ਹੋ, ਮਤਲਬ ਇਹ ਨਹੀਂ ਕਰਨਾ, ਠੀਕ ਹੈ।
ਇੱਕ ਗੱਲ ਭਾਜੀ ਮੈਂ ਤਾਂ ਦੱਸ।
ਹਾਂਜੀ ਹਾਂਜੀ ਵੀਰੇ।
ਘੱਟ ਤੋਂ ਘੱਟ 15 ਕੁ ਦਿਨ ਹੋ ਗਏ।
ਹਾਂਜੀ।
ਮੈਂ ਦੇਖਦਾ ਰਿਹਾ।
ਹਾਂਜੀ।
ਆਹ ਕੁੜੀ।
ਅੱਛਾ, ਇਹ ਵਾਲੀ?
ਹਾਂਜੀ।
ਹਾਂਜੀ।
ਆਹ ਜਿਹੜਾ ਉਰੇ ਇੱਕ ਪਲਾਟ ਹੈ ਜਿਹੜਾ ਪਾਰਕ ਜਿਹੜਾ ਜੰਗਲ ਜਿਹਾ ਬਣਾਇਆ ਪਿਆ।
ਅੱਛਾ। ਹਾਂ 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 ਹਾਂ।
ਇਹ ਦੋ ਤਿੰਨ ਇਹਦੇ ਨਾਲ ਮੁੰਡੇ ਹੁੰਦੇ ਆ ਜੀ।
ਅੱਛਾ।
ਇਹਦੇ ਨਾਲ?
ਮੁੰਡੇ ਤਾਂ ਪਿੱਛੇ ਹੁਣ ਚੱਲਦੇ ਰਹਿੰਦੇ।
ਇਹਦੇ ਨਾਲ।
ਇਹ ਚੁੱਪ ਕਰ ਕੁੜੀਏ, ਕੁੜੀਏ ਚੁੱਪ ਕਰ ਜਾ, ਚੁੱਪ ਕਰ ਜਾ।
ਦੇਖੋ, ਇੱਕ ਮਿੰਟ, ਇੱਕ ਮਿੰਟ ਚੁੱਪ ਰਹੋ। ਮੈਂ ਦੋ ਤਿੰਨ ਮੁੰਡੇ ਦੇਖੇ ਇਹਦੇ ਨਾਲ। ਹੁਣ ਇਹ ਨਹੀਂ ਪਤਾ ਕੀ ਕਰ ਰਹੇ ਆ ਉਹਦੇ ਅੰਦਰ ਜਾ ਕੇ।
ਅੱਛਾ।
ਦੱਸੋ, ਉਹ ਜੰਗਲ ਹੈ ਇੱਕ ਤਰ੍ਹਾਂ ਦਾ।
ਕਿੱਥੇ, ਕਿਹੜੀ ਜਗ੍ਹਾ ਕਹਿ ਰਹੇ ਹੋ, ਕਿੱਥੇ ਕਹਿ ਰਹੇ ਹੋ?
ਜਿਹੜਾ ਪੀਆਰਟੀਸੀ ਦੇ ਨਾਲ ਜਿਹੜਾ ਜੰਗਲ, ਉਹ ਪਲਾਟ ਦੇ ਵਿੱਚ।
ਕਿਹੜੀ ਜਗ੍ਹਾ?
ਅੱਛਾ।
ਉਹਦੇ ਪਿੱਛੇ ਪਤਾ ਨਹੀਂ ਕੀ ਕਰਦੇ ਆ ਕੀ ਨਹੀਂ ਕਰਦੇ ਆ, ਹਾਂਜੀ।
ਇਹ ਵਾਲੇ? ਇਹ ਨਸ਼ਾ ਵੀ ਕਰਦੇ ਹੋ ਤੁਸੀਂ?
ਇਹ ਨਸ਼ਾ ਵੀ ਕਰਦੇ ਆ।
ਕੀ ਨਸ਼ਾ ਕਰਦੇ ਦੇਖੋ?
ਇਹ ਹੁਣ ਮੈਂ ਤੁਹਾਨੂੰ ਪ੍ਰੋਪਰ ਨਹੀਂ ਦੱਸ ਸਕਦਾ ਵੀ ਉਹ ਮੁੰਡੇ ਜਿਹੜੇ ਇਹਨਾਂ ਦੇ ਨਾਲ ਸੀਗੇ ਨਾ, ਇਹ ਇਹਨਾਂ ਦੇ ਨਾਲ ਸੀਗੇ ਨਾ, ਉਹ ਚਿੱਟਾ ਲਾਉਂਦੇ ਸੀਗੇ।
ਇੱਕ ਮਿੰਟ ਭਾਜੀ। ਹਾਂ। ਅੱਛਾ, ਚਿੱਟਾ ਲਾਉਂਦੇ ਇਹ?
ਤੇ ਉਹ ਦੱਸ, ਇਹਨਾਂ ਨੂੰ ਪੁੱਛੋ ਵੀ ਉਹ ਮੁੰਡੇ ਕਿੱਥੇ ਆ। ਦੋ ਤਿੰਨ ਮੁੰਡੇ ਇਹਨਾਂ ਦੇ ਨਾਲ ਆ।
ਤੇਰੇ ਨਾਲ ਕੋਈ ਮੁੰਡੇ ਮੁੰਡੇ ਵੀ ਹੈਗੇ ਨੇ? ਕੀ ਨਾਮ, ਕੀ ਹੈ ਨਾਮ?
ਮੇਰੇ ਨਾਲ ਸਰ ਕੋਈ ਮੁੰਡਾ।
ਨਾਮ ਦੱਸੋ।
ਸਰ ਜਦ ਮੈਂ ਕਹੀ ਦਿੱਤਾ।
ਨਾਮ ਤਾਂ ਦੱਸ ਦਿਓ ਆਪਣਾ।
ਪਿਊਸ਼।
ਪਿਊਸ਼। ਕਿਹੜੇ ਮੁੰਡੇ ਨੇ?
ਕੋਈ ਮੁੰਡੇ ਨਹੀਂ।
ਨਸ਼ਾ ਕੀ ਕਰਨਾ?
ਨਸ਼ਾ ਪ੍ਰੈਗਾ ਬਸ।
ਪ੍ਰੈਗਾ ਕਰਨੀ ਹੈ।
ਭਾਜੀ ਦੇਖੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਆਪਾਂ ਦੇਖੋ, ਆਪਾਂ ਆਪ ਦੇਖਿਆ ਹੈ ਇਸ ਗੱਲ ਦਾ, ਆਪਾਂ ਆਪ, ਠੀਕ ਹੈ ਜੀ। ਮੈਨੇ ਇੰਨੀ ਵਾਰੀ ਦੇਖਿਆ ਉਹਦੇ ਅੰਦਰ ਵੜਦੇ ਹੋ ਸਰ, ਦੋ ਤਿੰਨ ਮੁੰਡੇ ਇਹਦੇ ਨਾਲ ਜਾਂਦੇ ਨੇ, ਠੀਕ ਹੈ ਜੀ। ਹੁਣ ਇਹ ਨਹੀਂ ਪਤਾ ਕੀ ਕਰਦੇ ਆ ਉਹਦੇ ਅੰਦਰ ਜਾ ਕੇ। ਦੇਖੋ, ਚਿੱਟਾ ਤਾਂ ਦੇਖੋ ਪੀ ਰਹੇ ਹੈ, ਠੀਕ ਹੈ ਜੀ, ਇਹ ਹੁਣ ਤੁਸੀਂ ਪੁੱਛੋ ਵੀ ਉਹ ਮੁੰਡੇ ਕਿੱਥੇ ਕੀ ਕਰਦੇ ਆ।
ਉਹ ਤਾਂ ਕਹਿ ਰਹੀ ਆ, ਕਹਿੰਦੀ ਮੇਰੇ ਨਾਲ ਕੋਈ ਮੁੰਡਾ ਨਹੀਂ ਹੁੰਦਾ, ਕੋਈ ਮੁੰਡਾ ਨਹੀਂ ਹੁੰਦਾ ਮੇਰੇ ਨਾਲ, ਕਹਿੰਦੀ।
ਮੈਂ ਤਾਂ ਇਕੱਲੀ ਕਮਾਨੀ, ਇਕੱਲੀ ਖਾਂਦੀ ਆ
ਦੇਖੋ ਜੀ ਭਾਜੀ, ਉੱਥੇ ਕੈਮਰੇ ਲੱਗੇ ਨੇ।
ਆ ਦੇ ਆ ਕਹਿ ਰਹੀ ਹੈ, ਕਹਿੰਦੀ ਮੈਂ।
ਦੇਖੋ, ਉੱਥੇ ਕੈਮਰੇ ਲੱਗੇ ਨੇ ਹੋਏ।
ਇੱਧਰ ਆਓ।
ਮੈਂ ਅਣਜਾਣ ਬੰਦਾ।
ਇੱਧਰ ਆਓ, ਇੱਧਰ ਆਓ, ਇੱਥੇ ਆਓ, ਇੱਥੇ ਆਓ।
ਨਾਲ ਆ ਜਾਓ।
ਇੱਥੇ ਆਓ, ਹਾਂ ਜੀ।
ਮੈਂ ਅਣਜਾਣ ਬੰਦਾ।
ਹਾਂ।
ਮੈਨੂੰ ਤਾਂ ਪਤਾ ਹੀ ਨਹੀਂ
ਹਾਂ।
ਮੈਂ ਕਦੇ ਦੇਖਿਆ ਹੀ ਨਹੀਂ ਇਹਨਾਂ ਨੂੰ।
ਇਹਨਾਂ ਬਾਰੇ। ਦੇਖਿਆ ਨਹੀਂ ਨਾ ਮੈਨੂੰ ਇਹਨਾਂ ਨੇ।
ਹਾਂ, ਹਾਂ।
ਉੱਥੇ ਕੈਮਰੇ ਹੈ ਨਹੀਂ, ਉਹ ਬਾਹਰ ਕੋਈ ਕੈਮਰਾ ਹੈ ਹੀ ਨਹੀਂ, ਜਾਂ ਉੱਥੇ ਜੰਗਲ ਸਾਰਾ ਕੁਝ ਹੋਇਆ ਪਿਆ ਉੱਪਰ ਉੱਪਰ, ਉੱਥੇ ਬੰਦਾ ਦਿਖ ਹੀ ਨਹੀਂ ਰਿਹਾ।
ਅੱਛਾ।
ਉੱਥੇ ਕੈਮਰਾ ਕਿੱਥੇ ਹੈ?
ਉੱਥੇ ਜਦ ਵੀ ਮੁੰਡੇ ਹੁੰਦੇ, ਉਹ ਬੀਬੀ ਕਹਿੰਦੀ ਹੈ, ਕਹਿੰਦੀ ਜਦ ਵੀ ਮੁੰਡੇ ਹੁੰਦੇ
ਤੁਸੀਂ ਹਾਲਾਤ ਦੇਖ ਕੇ ਤੁਸੀਂ ਦੱਸ ਸਕਦੇ ਹੋ ਵੀ ਕੀ ਆਪ ਹੀ ਤੁਸੀਂ ਤੁਹਾਨੂੰ ਆਪ
ਸਕੂਟਰੀ ਚਕਾਈ, ਉਹਨਾਂ ਨੂੰ ਕਹੋ ਵੀ ਹਾਂ ਦਿਲਵਾਈ ਸਕੂਟਰੀ, ਮੇਰੇ ਉੱਪਰ ਨਾਮ ਕਿਉਂ ਥੋਪ ਰਹੀ ਹੈ ਇਹ?
ਠੀਕ ਹੈ ਨਾ?
ਮੈਂ ਤਾਂ ਆਪਣਾ ਜੋ ਕੰਮ ਕਰਤੀ ਹੂੰ ਕਰਤੀ ਹੂੰ।
ਲੋ ਜੀ, ਪ੍ਰਸ਼ਾਸਨ ਨੂੰ ਗੁਹਾਰ ਆ ਵੀ ਇਹ ਜਿਹੜਾ ਕਿ ਇੱਥੇ ਮਤਲਬ ਇਹ ਪਤਾ ਨਹੀਂ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਲੋਕਲ ਪਟਿਆਲੇ ਦੀ ਹੈ।
ਕੀ ਨਾਮ ਹੈ? ਲੋਕਲ ਪਟਿਆਲੇ ਦੇ ਨਹੀਂ ਹੈਗੇ। ਕਿੰਨੀ ਦੇਰ ਹੋ ਗਈ? ਜੰਪਲ ਕਿੱਥੋਂ ਦੀ ਆ? ਬਾਹਰ ਦੇ ਕਿੱਥੋਂ, ਕਿਹੜੀ ਸਟੇਟ ਦੇ ਹੋ?
ਕਰਨਾਲ ਦੀ।
ਕਰਨਾਲ ਦੇ ਆ?
ਬਾਹਰ ਦੀ ਸਾਈਡ।
ਅੱਛਾ, ਇੱਥੇ ਕੌਣ ਕੌਣ ਰਹਿੰਦਾ ਪਰਿਵਾਰ ਦੇ ਵਿੱਚ? ਪਰਿਵਾਰ ਦੇ ਵਿੱਚ ਕੋਈ ਨਹੀਂ ਹੈਗਾ?
ਕੋਈ ਨਹੀਂ ਰਹਿੰਦਾ।
ਸਾਰੇ ਇਹਦੇ ਝੂਠ ਬੋਲਦੀ ਹੈ, ਮੰਮੀ ਵੀ ਇਹਦੀ, ਭੈਣ ਵੀ, ਇਹਦਾ ਬਾਪ ਵੀ ਹੈ, ਬਸ ਇਹ ਆਪਣੇ ਘਰੇ ਜਾਂਦੀ ਨਹੀਂ ਹੈਗੀ, ਰਹਿੰਦੀ ਨਹੀਂ ਹੈਗੀ।
ਇਹਦਾ ਨਾਂ ਤਾਂ ਕੀ ਨਾਂ ਦੱਸਿਆ ਤੈਨੇ ਆਪਣਾ?
ਇਹਦੇ ਮਾਪੇ ਦਾ ਕੀ ਨਾਮ ਹੈ?
ਨਾਮ ਕੀ ਹੈ ਇਹਦੇ ਮਾਪੇ ਦਾ?
ਮੰਮੀ ਪਾਪਾ ਦਾ ਨਾਮ ਨਹੀਂ ਪਤਾ। ਇਹਦੀ ਇੱਕ ਛੋਟੀ ਭੈਣ ਹੈ ਤੇ ਮੰਮੀ ਵੀ ਹੈ ਇਹਦੀ, ਡੈਡੀ ਵੀ ਅਰਬਨ ਸਟੇਟ ਤੇ ਰਹਿੰਦੇ ਆ, ਅਰਬਨ ਸਟੇਟ ਰਹਿੰਦੇ ਆ ਇਹ।
ਮੈਂ ਬੋਲ ਤਾਂ ਰਹੀ।
ਪਰ ਇਹ ਰਹਿੰਦੀ ਨਹੀਂ ਹੈਗੀ, ਆਪਣੇ ਘਰ ਦੇ ਨਾਲ ਨਹੀਂ ਰਹਿੰਦੀ ਤੇ ਘਰ ਦੇ ਲੈ ਕੇ ਜਾਣ ਨੂੰ ਕਹਿੰਦੇ ਵੀ ਐਵੇਂ ਸਾਡੇ ਵਾਂਗੂ ਪੁਲ ਦੇ ਨੀਚੇ ਹੀ ਰਹਿੰਦੀ ਹੈ।
ਕੱਲੀ ਰਹਿੰਦੀ ਹੈ? ਅੱਛਾ।
ਹਾਂ।
ਕੀ ਲੜਾਈ ਹੋ ਗਈ ਘਰ?
ਨਹੀਂ ਬਸ।
ਗਲਤ ਕੰਮ ਕਿਉਂ ਕਰਦੀਆਂ ਫਿਰ?
ਇਹ ਸ਼ੁਰੂ ਤੋਂ ਹੀ ਨਹੀਂ
ਬਸ ਐਸੇ।
ਬਸ ਐਸੇ ਮਤਲਬ?
ਨਸ਼ੇ ਕਰਦੇ ਸੀਗੇ।
ਨਸ਼ਾ ਵੀ ਕਰਦੀਆਂ, ਲੁੱਟਾਂ ਖੋਹਾਂ ਵੀ ਕਰਦੀਆਂ, ਮੋਬਾਈਲ ਮੂਲ ਵੀ ਖੋਹਨੇ ਹੋ?
ਸਭ ਕੁਝ ਕਰਦੇ ਆ ਸਰ ਜੀ।
ਬੰਦਿਆਂ ਨੇ ਕਿਹਾ ਵੀ ਮੋਬਾਈਲ ਖੋਹਨੇ ਹੈ।
ਸਭ ਕੁਝ ਕਰਦੀ ਹੈ।
ਅੱਛਾ, ਨਾਲ
ਸਾਡੇ ਤੋਂ ਵੱਧ ਤਾਂ ਹੀ ਕਰਦੇ, ਸਾਡੇ ਤੋਂ ਪਹਿਲਾਂ ਦੀ ਇਹ ਆਈ ਹੋਈ ਹੈ।
ਤੁਸੀਂ ਵੀ ਕਰਦੇ
ਇਹ ਘੱਟ ਕਰਦੀ ਹੈ ਜੀ, ਇਹ ਜ਼ਿਆਦਾ ਕਰਦੀ।
ਨਹੀਂ, ਤੁਸੀਂ ਤੁਹਾਡਾ ਗਰੋਹ ਹੀ ਆ ਇਹਦਾ ਮਤਲਬ, ਤੂੰ ਵੀ ਤਾਂ ਕਰਦੀ ਆ ਤੇ ਤੂੰ ਵੀ ਤਾਂ ਮੰਨੀ ਆ, ਕਹਿੰਦੀ ਮੈਂ ਕਰਦੀ ਆ।
ਵੀਰੇ, ਮੇਰੇ ਤੋਂ ਮੇਰੇ ਬਾਰੇ ਨਾ ਉਰੇ ਜਿਹਨੂੰ ਮਰਜ਼ੀ ਪੁੱਛ ਲੈਣਾ, ਮੈਂ ਕੰਮ ਕਰਦੀ ਆ, ਮੈਂ ਬੰਦੇ ਨੂੰ ਹੋਟਲ 'ਚ ਲੈ ਕੇ ਜਾਂਦੀ ਆ। ਹਾਂ, ਜਿਹੜਾ ਗੁੰਜਾਇਸ਼ ਹੁੰਦਾ ਪੈਸੇ ਕਰਨ ਵਾਲਾ, ਹੋਟਲ 'ਚ ਲੈ ਜਾਂਦੀ ਆ ਮੈਂ। ਜਿਹੜਾ ਪੈਸੇ ਖਰਚ ਕਰਨ ਵਾਲਾ ਹੁੰਦਾ, ਜਿਹੜਾ ਪੈਸੇ ਨਹੀਂ ਖਰਚ ਕਰਨ ਵਾਲਾ ਹੁੰਦਾ, ਉਹ ਬਾਹਰ ਕਰ ਲੈਂਦਾ ਹੈ। ਮੈंने ਇਹਨੂੰ ਵੀ ਕਿਹਾ ਸੀ ਹੋਟਲ 'ਚ ਚੱਲਦਾ ਹੈ, ਕਹਿੰਦਾ ਮੇਰੇ ਲਵੇ ਨਹੀਂ ਹੈ, ਮੈਂ ਉਰੇ ਕਰਾਂਗੀ।
ਹੋਟਲ 'ਚ ਚੱਲਦਾ।
ਠੀਕ ਹੈ, ਚਲ ਮੈਂ ਬਦਨਾਮ ਕਰ ਰਹੀ ਹੂੰ, ਉਹ ਵੀ ਤਾਂ ਕਹਿ ਰਹੀ ਤੈਨੂੰ ਮਿਲੀ ਹੋਈ ਹੈ, ਉਹੀ ਕਿਉਂ ਮਾਰ ਰਹੀ ਹੈ?
नहीं, तेरे साथ कभी गया रे?
स्कूटी गई है तो तू जिम्मेवार।
और यार, स्कूटरी की बात तो छोड़ दे, वो तो हम लोगों ने होगी। स्कूटरी की बात तो हमारी होगी, वो तो मैंने बोल दिया इनको।
भेज रहे।
तो ये भी ना करना।
हम ऐसे काम नहीं करते हैं।
ए, अपने आप ਨੂੰ ਇੰਨਾ ਸੱਚੀ ਨਾ ਬਣ।
ਨੰਬਰ ਲੈ ਲੈ।
ਮੈਂ ਕੰਮ ਜ਼ਰੂਰ ਕਰਦੇ ਸੀ।
ਇਹ ਵੀ ਗਲਤ ਕੰਮ ਹੀ ਹੈ ਜਿਹੜਾ ਕਰਦੇ ਆ ਤੁਸੀਂ।
ਹੈ ਆਪਣਾ ਕੰਮ ਕਰੋ ਬੰਦਾ, ਮਿਹਨਤ ਕਰੋ, ਮਿਹਨਤ।
ਇੱਕ ਦੂਜੇ ਦੇ ਉੱਪਰ ਦੂਸ਼ਣ ਲਗਾ ਰਹੇ ਨੇ।
ਵੱਧ ਤਾਂ ਫੋਨ ਤੋਂ ਹੀ ਚੱਕਦੀ ਹੈ।
ਆ ਲਓ।
ਇਹ ਹੀ ਦੱਸੂਗੀ।
ਇਹ ਵੀਰ ਦਾ
ਦੁਬਾਰਾ ਫੋਨ ਕਰ, ਦੁਬਾਰਾ ਫੋਨ ਕਰ ਬਈ, ਥਾਣੇ ਫੋਨ ਕਰ।
ਤੇ ਖੜੀ ਵੀ ਨਾਲ ਜੋੜੋ।
ਆ ਰਹੇ ਆ ਮਿੱਤਲ ਸਾਹਿਬ, ਤੁਸੀਂ ਇੱਥੇ ਰਹੋ ਹਲੇ, ਖੜ ਜਾਓ।
ਮੈਂ ਕਿਹੜਾ ਭੱਜੀ ਆ ਕਿਸੇ ਦੀ ਤੁਸੀਂ?
ਕਰ ਜੋ। ਨਹੀਂ ਨਹੀਂ
ਨਹੀਂ, ਨਾਲ ਜੋੜਨ ਨੂੰ ਮੈਂ ਕਿਸੇ ਦੇ ਚੋਰੀ ਕਰਕੇ ਭੱਜੀ ਆ? ਕੋਈ ਦੱਸ ਦੇ ਬੰਦਾ।
ਚੋਰੀ ਕਰੀ ਹੈ?
ਚੋਰੀਆਂ ਤਾਂ ਬਹੁਤ ਹੀ ਕੀਤੀਆਂ ਨੇ ਤੈਨੇ।
ਦੱਸ ਦੇ ਬੰਦਾ, ਕੋਈ ਕਿਸੇ ਦੀ ਖੋਬਾਜੀ ਕੀਤੀ ਹੈ? ਉਹਨੇ ਕੀਤੀ ਹੈ, ਉਹਨੇ ਕਰਵਾਈ ਹੈ, ਠੀਕ ਹੈ। ਮੇਰਾ ਵੀ ਇੰਜਨ ਨਾਲ ਆ ਜਾ ਰਿਹਾ, ਦਾਰੂ ਪੀਤੀ ਹੋਈ ਹੈ ਤੇਰੀ, ਦੱਸ।
ਮੇਰੀ
ਹੋਰ
ਪਲੇਟ ਕਰੀ ਹੋਈ ਹੈ 4 ਨੰਬਰ।
ਸ਼ੰਕੀ ਇਹਨੇ ਆਪਣਾ ਕਰੀ ਬੜਾ
ਮੈਂ ਨੀਟੇ ਨੂੰ ਕਰਦਾ ਇੱਕ ਮਿੰਟ।
इसका स्टार्ट करके ही चाबी कर दी, इन्हें खींच लिया चाबी स्कूटरी, उन्होंने लेके भੱਜ ਗਿਆ ਉਹ।
ਕਿਹਨੂੰ ਜਿਹਨੂੰ ਉਹ ਆ ਰਹੇ ਨੇ, ਬਸ ਕਰਤੀ।
ਨਾਲੇ ਪਰਸ ਮੋਬਾਈਲ ਮੰਨ ਰਹੀ ਹੈ, ਨਹੀਂ ਰਿਹਾ?
ਕਿਉਂ
ਫਿਰ ਬੁਲਾਏ ਉਹ ਮੰਨ ਰਹੀ ਹੈ, ਪੈਗ ਲਾ ਰਿਹਾ ਸੀ ਵਿੱਚ ਰੱਖ ਕੇ।
ਉਹ ਮੰਨ ਗਈ, ਮੰਨ ਗਈ ਭਾਜੀ, ਸਾਰੀ ਗੱਲ ਮੰਨ ਰਹੀ ਆ, ਪਰ ਤੁਸੀਂ ਦੇਖੋ, ਮੇਰੀ ਗੱਲ ਸੁਣੋ, ਚੱਜ ਦਾ ਕੰਮ ਕਰੋ। ਕੀ ਤੁਸੀਂ ਇਹ ਕੰਮ ਕਰਦੇ ਹੋ, ਗਲਤ ਕੰਮ ਕਰਦੇ ਹੋ, ਚੋਰੀਆਂ ਕਰਦੇ ਹੋ। ਕੁੜੀ ਇੱਧਰ ਆ, ਇੱਧਰ ਆ, ਇੱਥੇ ਖੜ, ਖੜ ਇੱਥੇ। ਤੁਸੀਂ ਚੱਜ ਦੇ ਕੰਮ ਕਰੋ। ਇਹ ਕੀ ਕੀ ਹਾਲਾਤ, ਕੀ ਕੰਮ ਕਰਦੇ ਹੋ ਤੁਸੀਂ? ਹੈ ਹੈਂ?
ਕਰਵਾਇਆ।
ਕੀ ਕਰਵਾਇਆ?
ਪਤਾ ਸਰ, ਮੈਂ ਤਾਂ ਉੱਥੋਂ ਆ ਰਹੀ ਹਾਂ।
ਹੈ?
ਉਧਰੋਂ ਆ ਰਹੀ ਹਾਂ ਮੈਂ ਤਾਂ।
ਕੀ ਕਹਿ ਰਹੇ ਹੋ ਬਾਈ ਜੀ, ਕੀ ਹੋ ਗਿਆ?
ਮੈਂ ਕਹ ਰਿਹਾ ਭਾਜੀ, ਇਹਨਾਂ ਨੂੰ ਕਹੋ ਪਿਆਰ ਨਾਲ, ਜਿਹੜਾ ਵੀ ਹੈ ਤੇਰਾ ਭਾਈ ਲੱਗਦਾ, ਕੀ ਲੱਗਦਾ, ਉਹਨੂੰ ਬੁਲਾ, ਨਹੀਂ ਤਾਂ ਤੇਰੀ ਆਪਣੀ ਮੈਂ
ਨਹੀਂ ਤਾਂ ਬਹੁਤ ਬੁਰਾ ਹੋ ਜਾਏਗਾ।
ਦੇਖ ਲੈ, ਕੰਮ ਹੋ ਜਾਏਗਾ, 2 ਮਿੰਟ ਲੱਗੇਗਾ ਨਹੀਂ।
ਮੋਬਾਈਲ ਮੇਰੇ ਹੱਥ ਮੈਂ ਹੁੰਦਾ ਨਾ, ਹੁਣ ਤੱਕ ਤੇਰਾ ਕੰਮ ਹੋਇਆ ਹੁੰਦਾ। ਇਹ ਸੋਚ ਲੈ ਤੂੰ।
नहीं, पहले तू पागल था, तू जनाने के साथ कर ले गया क्यों?
वो करने कहाँ गया था मैं?
तेरे पता नहीं 36 लड़कियों को तू इधर गू खाता हुआ फिरता है, बता।
ਉਹ ਜਾ, ਤੂੰ ਕੋਈ ਬਦਨਾਮ ਕਰੀ ਜਾ ਰਹੀ ਹੈ, ਕਿੱਥੇ
जब तेरे को पता है कि इधर ऐसी खोबाजी होती है तो मैं क्यों जा रहा हूँ?
मैं जाऊँ ना, रास्ते में ना जाऊँ मैं। ये देख भाई कहाँ गया, इसके
लड़कियों को थोड़ी ना छेड़ेगा।
ਗੰਦ ਪਾਇਆ ਹੋਇਆ।
इसके स्टॉल पे गया, लाइटरी खेला, लाइटरी खेल के फिर मैं बियर पी के आया, बियर वाले चल पूछाऊं ठेके वाले से।
ਯਾਰ ਭਾਈ ਦਾ ਮੈਂ ਕਲੋਲ ਕਰਤੀ, ਦੱਸ ਚੰਗਾ ਵਾਲਾ ਇਹਨਾਂ ਨੇ।
ਬਿਅਰ ਪੀ ਕੇ ਆ ਰਹਾ ਹੂੰ ਮੈਂ।
ਤੁਸੀਂ ਭਾਈ ਇੱਥੇ ਹੁੰਦੇ ਹੋ?
ਹਾਂਜੀ, ਨਹੀਂ ਭਾਜੀ, ਮੈਂ ਤਾਂ ਪਲੰਬਰ ਦਾ ਕੰਮ ਕਰਦਾ।
ਕੀ ਨਾਮ ਤੁਹਾਡਾ? ਕੀ ਨਾਮ?
ਬੁਲਾਇਆ ਤੈਨੂੰ ਕਿਸੇ ਨੇ? ਮੈंने ਬੁਲਾਇਆ ਤੈਨੂੰ?
ਇਹ ਵੀ ਪਲੰਬਰ ਦੀ ਗੱਲ ਆ।
ਨਹੀਂ, ਤੈਨੂੰ ਮੈਂ ਬੁਲਾਇਆ?
ਤੇ ਮੇਰਾ ਨਾਂ ਕਿਉਂ ਲੈ ਰਿਹਾ ਤੂੰ?
ਉਹ ਜਾ ਗੁਰੂ, ਤੈਨੂੰ ਕਿਹਨੇ ਬੁਲਾਇਆ?
ਮੇਰਾ ਨਾਂ ਹਾਂ।
ਜਾ ਉਰੇ ਤੋਂ, ਜਾ ਜਾ। ਨਾ ਤੈਨੂੰ ਬੁਲਾਇਆ।
ਇਹ ਜਾ ਨਹੀਂ, ਖੜ ਜਾ, ਖੜ ਜਾ, ਇਹ ਇੱਧਰ ਖੜ, ਇੱਧਰ ਖੜ ਜਾ, ਇੱਧਰ ਖੜ, ਖੜ ਜਾ, ਖੜ ਜਾ, ਉਰੇ ਖੜ ਜਾ। ਹੱਥ ਨਹੀਂ ਲਾਣਾ, ਹੱਥ ਨਹੀਂ ਲਾਣਾ, ਜਾਣਾ ਨਹੀਂ, ਜਾਣਾ ਨਹੀਂ, ਜਾਣਾ ਨਹੀਂ, ਜਾਣਾ ਨਹੀਂ।
ਕੰਮ ਵੀਰੇ ਕੀਤਾ ਹੀ ਨਹੀਂ, ਆਪਾਂ ਕਿਉਂ ਜਾਈਏ ਭੱਜ ਕੇ?
ਚਲੋ ਜੀ, ਦੇਖੋ ਜੀ।
ਇਹ ਤਾਂ
ਡਿੱਗੀ में ਨੰਬਰ ਮੋਬਾਈਲ ਹੈ ਤਾਂ ਮਾਰੀ, ਮੇਰੇ ਨੰਬਰ ਤੇ ਫੋਨ ਮਾਰ।
ਡਿੱਗੀ ਦਾ ਖੋਲੇਗਾ ਕਿਵੇਂ ਜੇ ਉਹਦੇ ਕੋਲ ਚਾਬੀ ਹੈਗੀ ਤਾਂ?
ਚਾਬੀ ਕਿਆ ਪਤਾ ਲਵਾ ਲੇਵੇ।
ਮਾਰੋ ਭਾਈ, ਦੁਬਾਰਾ ਦੁਬਾਰਾ ਫੋਨ ਮਾਰੋ।
ਫਿਰ ਮਾਰਤਾ, ਦੋ ਵਾਰੀ ਮਾਰਤਾ।
ਕੀ ਕਹਿੰਦੇ?
ਡਿਊਟੀ ਅਫਸਰ ਨੂੰ ਕਹਤਾ
ਸਕੂਟਰੀ ਦਾ ਵੀ ਨੁਕਸਾਨ ਹੋਇਆ ਹੋਣਾ ਫਿਰ।
ਨਾ ਨਾ, ਸਕੂਟਰੀ ਮਿਲੀ ਜੀ, ਸਕੂਟਰੀ ਲਿਆਓ, ਬੁਲਾਓ ਪਿੱਛੇ।
ਨਹੀਂ, ਇਹਨੇ ਕਿਆ ਕਰਦੀ ਹੈ?
ਇੱਕ ਵਾਰ ਦਾ ਕੰਮ ਨਹੀਂ ਹੈ ਸਰ, ਦੋ ਤਿੰਨ ਵਾਰ ਦਾ ਕੰਮ ਹੈ।
ਗੈਪ ਨਾ ਕਰੋ, ਸਕੂਟਰੀ ਤਾਂ ਦਿਲਾਓ ਜੀ।
ਆ ਦੇਖ, ਉਹ ਬੰਦਾ ਆ ਰਿਹਾ ਬਾਈ ਉਰੇ।
ਥਾਣੇ ਲੈ ਕੇ
ਉਰੇ ਵੀਰੇ।
ਹੋਰ ਗਿਆ।
ਇਹਦੇ ਸਟਾਲ ਤੇ ਲਾਟਰੀ ਖੇਡ ਗਿਆ, ਖੇਡ ਕੇ ਗਿਆ ਸੀ, ਪੁੱਛ, ਖੇਡ ਰਿਹਾ ਸੀ ਨਹੀਂ ਬਾਈ?
ਨਹੀਂ, ਚਲੋ ਉਹ ਗੱਲ ਵੱਖਰੀ ਹੈ, ਤੁਸੀਂ ਸਕੂਟਰੀ
नहीं, अपन ने तेरी कभी खो करी हुई, अपन ने रास्ते में तेरे को बुलाया तब तू बोल भी है ना, भी हाँ बुलाया भी खो करी है तेरी। मैंने और प्यार से बोला भी चल जा, इधर बंदे बहुत ठीक मिलते हैं, खोबाजी मिलते हैं इधर बंदे। मैंने इसको
ਚਲੋ ਉੱਥੇ ਤੁਸੀਂ ਸੀਗੇ ਨਾ ਮਹਾਰਾਜ, 3:30 ਵਜੇ, 4 ਵਜੇ ਉੱਥੋਂ ਆਇਆ ਮੈਂ। ਇਹ ਕਹਿ ਰਿਹਾ ਸਵੇਰ ਦਾ ਮਗਰ ਪਿਆ ਹੋਇਆ।
ਦੇਖੋ ਜੀ।
ਰਾਜਾ ਕਬੂਤਰੇ ਵਾਲਾ।
ਮੈਨੂੰ ਕੰਮ ਨਹੀਂ ਹੈਗਾ ਕੋਈ।
ਆਏ ਕਿ ਨਹੀਂ ਆਏ?
ਪਤਾ ਨਹੀਂ ਹੁਣ ਆਪੇ ਆਣਗੇ। ਮੈਂ ਕਿਹਾ ਤੂੰ ਮੈਨੂੰ ਲੜਾਤਾ, ਮੈਂ ਤਾਂ ਜਾਣਾ ਸੀ।
ਹੈਂ?
ਸਕੂਟਰੀ ਮੋਬਾਈਲ
ਮੈਂ ਤੇਰੇ ਕਰਕੇ ਚੱਲ ਪਿਆ, ਨਹੀਂ ਥੋੜੀ
ਆ ਉਰੀ
ਫੋਨ ਕਰਕੇ ਦੇਖ ਆਪਣੇ।
ਮੇਰੇ ਨੰਬਰ ਤੇ ਫੋਨ ਮਿਲਾ।
ਕੋਈ ਨਾ ਮਿਲਦੇ, ਟੈਨਸ਼ਨ ਲੈ ਰਿਹਾ, ਛੋਟੀ ਜਿਹੀ ਗੱਲ ਹੈ, ਜਿਹੜੇ ਘਬਰਾਇਆ ਕਰ।
ਪਿਆਰ ਆ, ਪਿਆਰ ਆ।
ਓ ਯਾਰ, ਮੈਂ ਉਰੇ ਖੜ ਗਿਆ, ਫਿਰ ਮੈਂ ਜਾ ਕੇ ਬੀਅਰ ਪੀਣ ਲੱਗਿਆ।
ਮੈਂ ਚੰਗਾ ਵਾਲਾ 4 ਵਜੇ ਕਿਹਾ ਇਹਨੂੰ, ਚਲੋ।
4 ਵਜੇ ਬੰਦਾ ਮੈਨੂੰ ਮਿਲ ਕੇ ਲਗਾ ਰਿਹਾ, ਕਹਿ ਰਹੀ ਸੁਬੇਰ ਤੇ ਮੇਰੇ ਮਗਰ ਪਿਆ ਵਾ।
ਤੂੰ ਦੁਪਹਿਰੇ ਬੰਦੇ ਨਾਲ
ਓ ਯਾਰ, ਤੁਸੀਂ ਗੱਲ ਸੁਣੋ ਖਰੀ।
4, 4:30 ਵਜੇ ਬੰਦਾ ਮਿਲਿਆ ਉਰੇ।
ਹੁਣ ਵੀ ਤੂੰ ਜੂਸ ਵਾਲੇ ਦੀ ਦੁਕਾਨ ਕੋਲ ਖੜਾ ਸੀਗਾ ਇਹ।
ਕੀ ਨਾਮ ਹੈ ਤੇਰਾ?
ਮੇਰਾ ਨਾਮ ਸੁਰੇਸ਼ ਹੈ ਭਾਜੀ।
ਆਪ
ਤੇਰੀ ਬਿੱਲ ਕਰਾ ਯਾਰ, ਇਹਨੂੰ ਲੈ ਕੇ ਜਾ।
ਉੱਥੇ ਲੈ ਕੇ ਜਾ।
ਲੈ ਕੇ ਜਾ, ਅਸੀਂ ਆਉਂਦੇ ਹਾਂ, ਮਗਰੀ ਆਉਂਦੇ ਹਾਂ, ਹੋਰ ਬੋਲ ਚੱਲ।
ਸਾਰੇ ਆ ਰਹੇ ਆ ਅਸੀਂ।
ਆ ਰਹੇ, ਚੱਲ ਲੈ ਕੇ ਚੱਲ।
ਈ ਰਿਕਸ਼ਾ ਲਿਆ।
ਲੈ ਕੇ ਚੱਲ ਦੋਨਾਂ ਨੂੰ ਇਹਨਾਂ ਨੂੰ।
ਨਹੀਂ, ਅਸੀਂ ਕਾਹਤੋਂ ਜਾਈਏ ਸੱਜ?
ਤੁਹਾਨੂੰ ਦੱਸਦਿਆਂ ਨਾ ਪਤਾ, ਕੋਈ ਗੱਲ ਨਹੀਂ, ਤੁਸੀਂ ਇਕੱਠੇ ਹੀ ਆ, ਲੈ ਕੇ ਜਾ ਇਹਨਾਂ ਨੂੰ। ਜੇ ਤੂੰ ਸੱਚੀ ਆ ਫਿਰ ਮੇਰੀ ਗੱਲ ਸੁਣੋ।
ਅੰਕਲ ਜੀ, ਚੋਰੀ ਨਹੀਂ ਕੀਤੀ।
ਅਰੇ ਗੱਲ ਸੁਣੋ, ਚੋਰੀ ਦੀ ਨਹੀਂ ਗੱਲ ਕਰ ਰਹੇ, ਤੂੰ ਸੱਚੀ ਆ ਨਾ, ਫਿਰ ਤੈਨੂੰ ਕੀ ਡਰ ਆ? ਜੇ ਤੂੰ ਸੱਚੀ ਆ ਤਾਂ ਤੈਨੂੰ ਕੀ ਡਰ ਆ?
ਚੱਲ ਆ ਤਾਂ ਲਾ ਦੂੰ, ਟਾਈਮ ਹੋ ਜਾਏਗੀ। ਬੇਟੇ ਲਿਆ ਤੂੰ ਫਟਾਫਟ ਈ ਰਿਕਸ਼ਾ ਲਿਆ ਚੱਕ ਕੇ।
ਉਹ ਲਿਆ ਵੀਰੇ, ਕਿਹਦਾ ਰਿਕਸ਼ਾ? ਬੁਲਾ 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 ਕੇ ਲਿਆ, ਬੁਲਾ ਕੇ ਲਿਆ, ਬੁਲਾ ਲਾ ਯਾਰ, ਉੱਥੋਂ 50 ਰੁਪਏ ਦੇ ਕੇ ਬੰਦਾ ਇਹਨੂੰ ਕਹਿ ਭਾਈ ਲਿਆ ਯਾਰ, ਆਟੋ ਕਰਕੇ ਲਿਆ ਕੋਈ।
ਚੱਲ ਗਈ ਸੀਗੀ ਪਹਿਲਾਂ ਮੈਂ।
ਰਿਕਸ਼ੇ ਵਾਲਾ ਬੁਲਾ।
ਪਹਿਲਾਂ ਵੀ ਇਹੋ ਜਿਹੀ ਗੱਲ ਕੀਤੀ।
ਆ ਲਿਆ ਫਟਾਫਟ
ਆਟੋ ਯਾਰ, ਇੰਨੇ ਆਟੋ ਖੜੇ ਆ
ਯਾਰ, ਆਟੋ ਵਾਲਾ ਉਰੇ ਮੁੰਡਾ ਆਟੋ ਖੜੇ ਨੇ। ਉਹ ਗੱਡੀ ਲੈ ਆਇਆ ਨਾ ਆਪਣੇ ਵਾਲੀ, ਬਿਠਾ ਇਹਨਾਂ ਨੂੰ।
ਹੋਰ ਕਿਆ।
ਉਹ ਯਾਰ ਥਾਣਾ ਆਏ ਆ, ਪੈਦਲ ਲੰਘ ਜਾਓ ਤਾਂ ਵੀ ਪਹੁੰਚ
ਪੈਦਲ ਕਿਉਂ ਭੱਜਣਗੇ, ਫਿਰ ਫਾਇਦਾ ਕੀ?
ਟੁੱਟ ਗਿਆ ਮੇਰਾ।
ਹੈ ਕਿਵੇਂ ਭੱਜ ਹੁਣ ਵੀ ਤਾਂ ਖੜੇ।
ਫਿਰ ਲੈ ਜਾਓ ਨਾ ਫਿਰ ਫੜ ਕੇ।
ਫੋਨ ਚੱਲ ਰਿਹਾ ਮੇਰੇ ਤੇਰੇ ਕੋਲ, ਠੀਕ ਹੈ ਨਾ?
ਫੋਨ ਕੱਟ ਰਿਹਾ ਬੰਦਾ।
ਬਾਓ ਇਹਨੂੰ ਵਿੱਚ।
ਲੈ ਦਿਖਾਈ।
ਮੈਨੂੰ ਦਿਖਾ ਦੇ ਇਹਨੂੰ, ਉਹਨੂੰ ਕਹ ਫੋਨ ਦੇ, ਇਹਦਾ ਨੰਬਰ ਹੋਣਾ ਹੀ ਹੈ ਇਹਦੇ ਕੋਲ ਉਹਦਾ ਯਾਰ, ਜਿਹੜਾ ਲੈ ਕੇ ਗਿਆ।
ਨੰਬਰ ਲਾ, ਨੰਬਰ ਲਾ ਉਹਨੂੰ।
ਹਾਂ, ਉਹਨੂੰ ਕਹ ਨੰਬਰ ਲਾ ਹਨਾ ਬਾਜੀ।
ਆਓ, ਉਹਨੂੰ ਬੁਲਾਓ ਉਰੇ।
ਆ ਗਿਆ ਆਟੋ ਵਾਲਾ, ਲੈ ਕੇ ਜਾ ਯਾਰ ਇਹਨੂੰ।
ਇੱਕ ਮਿੰਟ ਜੀ।
ਚੱਲੀਏ ਆਪਣੇ ਕੀ ਕਰਨਾ।
ਹਾਂ ਹਾਂ, ਆ ਜਾ ਬਾਈ, ਆ ਜਾ ਇੱਧਰ ਆ। ਲੈ ਕੇ ਜਾ, ਲੈ ਕੇ ਜਾ, ਬਿਠਾ। ਚੱਲ ਬਈ ਚੱਲ, ਆ ਇੱਧਰ, ਚੱਲ ਚੱਲ, ਉਹ ਲੈ ਕੇ ਜਾ, ਬਿਠਾ ਕੇ।
ਚੱਲ ਆਟੋ 'ਚ ਬੈਠੋ, ਚੱਲ ਕਰਨ ਲੋ ਸੁਰਿੰਦਰ।
ਆ ਜਾਓ, ਆ ਜਾਓ। ਉਹ ਨਹੀਂ ਨਹੀਂ ਨਹੀਂ, ਆ ਜਾ, ਆ ਜਾ, ਆ ਜਾ, ਬੈਠ, ਚੱਲ ਤੁਰ।
ਇਹਦੇ ਨਾਲ।
ਆ ਰਿਹਾ, ਤੇਰੇ ਨਾਲ ਹੀ ਆ ਰਿਹਾ, ਚੱਲ ਚੱਲ ਚੱਲ। ਇਹ ਕਹਿਣਾ ਹੋਰ ਬਹਿ ਜਾਓ, ਅਸੀਂ ਆਉਂਦੇ ਆ, ਠੀਕ ਆ, ਲੈ ਕੇ ਚੱਲ।
ਹੈ ਚੰਗਾ।
ਬਹਿ ਜਾ ਨਾਲ, ਬਹਿ ਜਾ, ਠੀਕ ਆ ਬਾਈ। ਹਾਂ, ਨਾਲ ਲੈ ਕੇ ਚਲੋ, ਆ ਰਹੇ ਹਾਂ ਅਸੀਂ। ਲੈ ਕੇ ਜਾਓ 4 ਨੰਬਰ, ਠੀਕ ਆ। ਤੁਹਾਨੂੰ ਦਿਖਾ ਰਹੇ ਸੀਗੇ ਅਸੀਂ।